ਸਤਿ ਸ਼੍ਰੀ ਅਕਾਲ ਜੀ, DisccoverPlus channel ਤੇ ਤੁਹਾਡਾ ਸਵਾਗਤ ਹੈ। ਇਹ ਸਤਲੁਜ ਦਰਿਆ ਦੀਆਂ ਤਾਜ਼ੀਆਂ ਤਸਵੀਰਾਂ ਨੇ, ਜਿਸ ਦੇ ਵਿੱਚ ਜਿਹੜੇ ਆ ਦਰਖਤ ਤੁਹਾਨੂੰ ਦਿਸ ਰਹੇ ਆ, ਇਹ ਕਿਸੇ ਜਦੋਂ ਹੜ੍ਹ ਆਏ ਤਾਂ ਇਹ ਪਾਣੀ ਦੇ ਵਿੱਚ ਡੁੱਬ ਚੁੱਕੇ ਸੀ। 2-3 ਦਿਨ ਪਹਿਲਾਂ ਇੱਥੇ ਦਰਿਆ ਦੇ ਵਿੱਚ ਕੋਈ ਜ਼ਮੀਨ ਨਹੀਂ ਸੀ ਦਿਸਦੀ, ਸਾਰਾ ਪਾਣੀ ਨਾਲ ਭਰਿਆ ਹੋਇਆ ਸੀ। ਸ਼ਿਵਜੀ ਮਹਾਰਾਜ ਦਾ ਮੰਦਿਰ। ਹੁਣ ਖੇਤਾਂ ਦੇ ਵਿੱਚ ਵੀ ਪਾਣੀ ਕਾਫੀ ਉਤਰ ਗਿਆ, ਲੋਕ ਕੱਦੂ ਕਰਨ ਲੱਗ ਗਏ ਲੋਕ, ਜਾਂ ਜਿਨ੍ਹਾਂ ਨੇ ਬਹੁਤ ਬੰਦਿਆਂ ਨੇ ਪਨੀਰੀ ਵੀ ਬੀਜ ਦਿੱਤੀ, ਜੋ ਤੁਸੀਂ ਦੇਖ ਰਹੇ ਹੋ।
ਇਹ ਕਿੱਥੇ ਲੱਗੀ ਹੋਈ ਆ?
ਆਹ ਮੰਦਰ ਚੋਂ ਲੈ ਕੇ ਆਏ ਆ ਜੀ, ਆਹ ਦੇਖ ਲਓ ਸਾਹਮਣੇ ਲੱਗ ਰਿਹਾ ਜੀ।
ਅੱਛਾ ਅੱਛਾ, ਮੰਦਰ।
ਇਹ ਦਰਿਆ ਦੇ ਬੰਨ੍ਹ ਦੇ ਅੰਦਰ ਸ਼ਨੀ ਗਾਉਂ ਆ। ਇਹ ਸ਼ਨੀ ਦੇਵ ਮਹਾਰਾਜ ਜੀ ਦਾ ਮੰਦਿਰ ਆ, ਜਿੱਥੇ ਆ ਦੁਕਾਨਾਂ ਬਣੀਆਂ ਨੇ ਤੇ ਇਹ ਪਾਰਕਿੰਗ ਪਲੇਸ ਆ, ਅੱਗੇ ਜਾ ਕੇ ਮੰਦਿਰ ਆ। ਇਹ ਵੀ ਜਿਹੜੇ ਹੈਗੇ ਆ ਦੁਕਾਨਦਾਰ ਆਪਣਾ ਸਮਾਨ ਠੀਕ ਕਰ ਰਹੇ ਆ। ਇਹਨਾਂ ਨੇ ਦੱਸਿਆ ਕਿ ਜਿਹੜਾ ਪਾਣੀ ਦਾ ਲੈਵਲ ਆ ਉਹ ਸਵਿੱਚ ਤੱਕ ਆ ਗਿਆ ਸੀ, ਜਿਹੜੀ ਤੁਹਾਨੂੰ ਦਿਸ ਰਹੀ ਆ। ਇਹ ਵੀ ਲੋਕ ਦੱਸਦੇ ਆ ਕਿ ਸਾਡਾ ਬਹੁਤ ਨੁਕਸਾਨ ਹੋ ਗਿਆ। ਆਹ ਪਾਣੀ ਵਾਲੇ ਹੱਥ ਧੋਣ ਵਾਲੇ ਆ, ਦੇਖੋ ਇਹ ਵੀ ਖਰਾਬ ਹੋਏ ਪਏ ਆ ਸਾਰੇ। ਆਹ ਜਿਹੜਾ ਮੰਦਰ ਦੇ ਵਿੱਚ ਜਿੱਥੇ ਘਾਹ ਲੱਗਿਆ ਹੋਇਆ ਸੀ, ਉੱਥੇ ਇਹ ਗਾਰਾ ਹੀ ਗਾਰਾ ਹੋ ਗਿਆ ਤੇ ਗਾਰੇ ਕਰਕੇ ਗਾਰੇ ਨੂੰ ਕੱਢਣ ਵਾਸਤੇ ਆ ਟਰੈਕਟਰ ਲੱਗਿਆ। ਆ ਵੀ ਇੱਕ ਅੰਦਰ ਸ਼ਾਪ ਆ, ਇਹਦੇ ਵਿੱਚ ਵੀ ਪਤਾ ਲੱਗਦਾ ਕਿ ਕਾਫੀ ਪਾਣੀ ਉੱਪਰ ਤੱਕ ਵੱਧ ਚੁੱਕਿਆ ਸੀ। ਇੱਧਰਲੇ ਪਾਸੇ ਡੰਗਰ ਪਸ਼ੂ ਰੱਖੇ ਹੋਏ ਸੀ, ਪਰ ਜਿਵੇਂ ਪਰਮਾਤਮਾ ਦੀ ਕਿਰਪਾ ਹੁੰਦੀ ਆ ਕਿ ਕਿਸੇ ਵੀ ਧਾਰਮਿਕ ਮੂਰਤੀ ਨੂੰ ਕਿਸੇ ਕਿਸਮ ਦਾ ਨੁਕਸਾਨ ਨਹੀਂ ਹੋਇਆ। ਆਹ ਫਰਿੱਜ ਫਰੁੱਜ ਆ, ਤੁਸੀਂ ਦੇਖ ਸਕਦੇ ਹੋ ਪਾਣੀ ਦਾ ਲੈਵਲ ਕਿੱਥੇ ਤੱਕ ਆ ਗਿਆ ਸੀ। ਅੱਜ ਇਹ ਇਸ ਸ਼ੈੱਡ ਦੇ ਉੱਤੇ ਦੇਖੋ ਉੱਪਰ ਪੱਤੇ ਪਏ ਆ, ਇਹਦਾ ਮਤਲਬ ਕਿ ਇੰਨਾ ਉੱਚਾ ਪਾਣੀ ਦਾ ਲੈਵਲ ਇੱਥੇ ਵੱਧ ਚੁੱਕਿਆ ਸੀਗਾ, ਜਿਹੜਾ ਅੱਜ ਤੋਂ 4 ਦਿਨ ਪਹਿਲਾਂ। ਹੁਣ ਚੱਲਦੇ ਹਾਂ ਆਪਾਂ ਇੱਕ ਪਿੰਡ ਵਿੱਚ, ਜਿੱਥੇ ਦੇਖਦੇ ਹਾਂ ਕੀ ਹਾਲਾਤ ਹਨ। ਹੁਣ ਚੱਲਦੇ ਹਾਂ ਦਰਿਆ ਦੇ ਬੰਨ੍ਹ ਦੇ ਅੰਦਰ ਵਸੇ ਹੋਏ ਪਿੰਡ ਵੱਲ ਨੂੰ, ਜਿੱਥੇ 15-20 ਘਰ ਹੈਗੇ ਆ। ਪਿੰਡ ਦਾ ਨਾਮ ਆ ਆਲੋਵਾਲ। ਇੱਥੇ ਦੇ ਲੋਕਾਂ ਨਾਲ ਗੱਲਾਂ ਕਰਦੇ ਹਾਂ, ਇਹਨਾਂ ਨੂੰ ਕੀ ਪ੍ਰੋਬਲਮ ਆ ਰਹੀਆਂ, ਕੀ ਨੁਕਸਾਨ ਹੋਇਆ, ਉਸ ਬਾਰੇ ਆਪਾਂ ਡਿਟੇਲ 'ਚ ਗੱਲ ਕਰਦੇ ਹਾਂ। ਜਦੋਂ ਪਿੰਡ ਵਾਸੀਆਂ ਨਾਲ ਗੱਲ ਕੀਤੀ, ਉਹਨਾਂ ਨੇ ਦੱਸਿਆ ਕਿ ਸਾਡੇ ਬਾਥਰੂਮ ਆਹ ਤੂੜੀ ਪਈ ਆ, ਤੂੜੀ ਵੀ ਗਿੱਲੀ ਹੋ ਗਈ, ਡੰਗਰਾਂ ਵਾਸਤੇ ਬਹੁਤ ਔਖਾ ਵਾ।
ਤੇ ਇੱਥੇ ਤਿਲਕਣ ਬਹੁਤ ਹੋਈ ਆ, ਇਹਨਾਂ ਦੇ ਅੰਦਰ ਵੀ ਬਹੁਤ ਗਾਰਾ ਆ ਗਿਆ। ਇਹਨਾਂ ਨੇ ਦੱਸਿਆ ਕਿ ਇਹ ਸਾਡੇ ਬਾਥਰੂਮ ਆ ਜਿਹੜੇ, ਉਹਨਾਂ ਦੀਆਂ ਕੰਧਾਂ ਵੀ ਵਿੰਗੀਆਂ ਹੋ ਗਈਆਂ, ਕਈ ਜਗ੍ਹਾ 'ਤੇ ਤੇੜਾਂ ਆ ਗਈਆਂ, ਕਈ ਜਗ੍ਹਾ 'ਤੇ ਇਹਨਾਂ ਨੇ ਰਿਪੇਅਰ ਵੀ ਕੀਤੀ ਆ ਆਪਦੇ ਹੱਥੀਂ। ਤੇ ਇਸੇ ਤਰੀਕੇ ਘਰ ਦੇ ਅੰਦਰ ਵੀ ਰਿਪੇਅਰ ਕੀਤੀ ਹੈ ਇਹਨਾਂ ਨੇ। ਕਈ ਜਗ੍ਹਾ ਦੇ ਉੱਤੋਂ ਫਰਸ਼ ਤੱਕ ਵੀ ਨੀਵਾਂ ਹੋ ਗਿਆ ਜਾਂ ਉਹਦੇ ਵਿੱਚ ਤਰੇੜਾਂ ਆ ਗਈਆਂ। ਬਹੁਤ ਔਖਾ ਇਹਨਾਂ ਲੋਕਾਂ ਦਾ। ਆਪਾਂ ਚੱਲਦੇ ਹਾਂ ਕਿਸੇ ਦੇ ਘਰ। ਆਹ ਜਗ੍ਹਾ ਵਾ, ਇੱਥੇ ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ, ਪਹਿਲਾਂ ਤਾਂ ਆਹ ਦੇਖੋ ਤੁਸੀਂ ਵੀ ਨੁਕਸਾਨ ਕਿੰਨਾ ਹੋਇਆ। ਆਹ ਡੰਗਰਾਂ ਦੇ ਵਿੱਚ ਸਾਰੀ ਤੂੜੀ ਭਿੱਜ ਗਈ ਇਹਨਾਂ ਦੀ। ਤੇ ਇੱਥੇ ਇਹਨਾਂ ਨੇ ਸਵੇਰੇ ਸੱਪ ਦੇਖਿਆ ਕਿਤੇ। ਤੇ ਇੱਕ ਹੋਰ ਦੱਸਦਾ ਤੁਹਾਨੂੰ, ਇੱਕ ਭੈਣ ਹੋਰ ਆ ਸਾਡੀ, ਤੇ ਉਹਨਾਂ ਦੀ ਮਾਤਾ ਜੀ ਨੂੰ ਸੱਪ ਕੱਟ ਗਏ। ਹਾਂਜੀ ਬੇਟਾ, ਤੁਹਾਡੇ ਮਾਤਾ ਜੀ ਸੀਗੇ ਸੱਪ ਕੱਟ ਗਏ?
ਹਾਂਜੀ।
ਤੇ ਕਿੱਥੇ ਲੜਿਆ ਉਹਨਾਂ ਦੇ?
ਉਹਨਾਂ ਦੇ ਪੈਰ ਤੇ ਅੰਕਲ ਜੀ ਲੜ ਗਏ।
ਪੈਰ ਤੇ ਲੜ ਪਿਆ।
ਅਸਲੀ ਤੇ ਲੜਿਆ।
ਅੱਛਾ, ਐਸ ਵਾਲੀ ਉਂਗਲ ਤੇ ਲੜ ਗਏ।
ਆਹ ਉਂਗਲ ਤੇ, ਇੱਥੇ ਉੱਤੇ ਛੱਤ ਤੇ ਲੜਿਆ।
ਤੇ ਹੁਣ ਉਹ ਜਲੰਧਰ ਦਾਖਲ ਆ। ਜਲੰਧਰ ਕਿਹੜੇ ਹਸਪਤਾਲ ਦਾਖਲ ਆ ਭੈਣ?
ਜਲੰਧਰ ਸਰਕਾਰੀ ਚ।
ਸਰਕਾਰੀ ਦੇ ਵਿੱਚ।
ਹਾਂਜੀ,
ਸਰਕਾਰੀ ਹਸਪੀਟਲ। ਰਾਤੀ ਇੱਥੇ ਫਿਲੌਰ ਲੈ ਕੇ ਗਏ ਸੀਗੇ, ਇੱਥੇ ਡਾਕਟਰ ਹੈ ਨਹੀਂ ਸੀਗੇ, ਨਾ ਉਹਨਾਂ ਦਾ ਟ੍ਰੀਟਮੈਂਟ ਹੋਇਆ, ਫਿਰ ਉਹਨਾਂ ਨੇ ਜਲੰਧਰ ਭੇਜਤਾ ਸੀਗਾ।
ਐਕਚੁਅਲੀ ਜਿਹੜੇ ਹੁਣ ਦਰਿਆ ਵਾਲੇ ਸੱਪ ਆ ਜਿਹੜੇ, ਉਹ ਜ਼ਹਿਰੀਲੇ ਆ ਨਾ?
ਹਾਂਜੀ, ਬਹੁਤ।
ਜ਼ਹਿਰੀਲੇ ਆ ਦਰਿਆ ਵਾਲੇ।
ਬਹੁਤ ਜ਼ਹਿਰੀਲੇ ਸੱਪ ਆਏ ਆ।
ਪਹਾੜਾਂ ਚੋਂ, ਇਹ ਬਹੁਤ ਜ਼ਹਿਰੀਲੇ ਆ ਅੰਕਲ ਸੱਪ।
ਅੱਛਾ, ਉਧਰੋਂ ਆਏ ਆ ਇਹ।
ਪਾਣੀ ਨਾਲ ਹੜ੍ਹ ਕੇ ਆਏ।
ਪਾਣੀ ਨਾਲ ਹੜ੍ਹ ਕੇ ਆ ਗਏ ਉਤੋਂ।
ਪਾਣੀ ਦੇ ਵਿੱਚ।
ਹਾਂ।
ਬਹੁਤ ਫਿਰਦੇ ਆ ਵੀਰ।
ਇਹ ਕਹਿੰਦੇ ਵੀ ਪਿੰਡ ਵਾਲੇ ਦੱਸਦੇ ਆ, ਕਹਿੰਦੇ ਵੀ ਬਹੁਤ ਸੱਪ ਫਿਰਦੇ ਆ। ਇਹ ਆ ਵੀ ਹੁਣ ਇਸ ਵੇਲੇ ਕਿਤੇ ਲੁਕ ਗਏ ਗਰਮੀ ਕਰਕੇ।
ਹਾਂਜੀ, ਹਾਂਜੀ।
ਪਰ ਸੱਪ ਇੱਥੇ ਬਹੁਤ ਨੇ।
ਹਾਂ, ਇਹ ਤੂੜੀ ਚ ਪਤਾ ਨਹੀਂ ਹੁਣ ਕਿੰਨੇ ਕੁ ਹੋਣੇ ਆ। ਹਜੇ ਤਾਂ ਸਾਨੂੰ ਕੋਈ, ਇਹ ਪਹਾੜਾਂ ਚੋਂ ਰੜ੍ਹ ਕੇ ਪਾਣੀ ਨਾਲ ਹੀ ਆਏ ਆ ਵੀਰ।
ਅੱਛਾ, ਪਾਣੀ ਨਾਲ।
ਜ਼ਹਿਰੀਲੇ ਸੱਪ ਆ ਇਹ ਤਾਂ ਖੜੇ।
ਇੱਕ ਜਿਹੜਾ ਇੱਥੇ ਤੁਸੀਂ ਸੱਪ ਦੇਖਿਆ, ਉਹ ਕਿੱਡਾ ਕੁ ਲੰਮਾ ਹੋਊਗਾ?
ਉਹ ਪਤਾ ਨਹੀਂ ਕਿੱਡਾ ਕੁ ਲੰਮਾ ਹੋਣਾ ਆ, ਐਡਾ ਲੰਬਾ ਤਾਂ ਬਾਹਰ ਨੂੰ ਹੀ ਲਮਕਦਾ ਦੇਖਿਆ। ਹੁਣ ਅੰਦਰਲੇ ਪਾਸੇ ਨੂੰ ਪਤਾ ਨਹੀਂ ਕਿੰਨਾ ਕੁ ਹੋਣਾ ਆ।
ਲੜਨ ਸਾਰ ਹੀ ਮੰਮੀ ਦੇ ਪੈਰ ਚੋਂ ਝੱਗ ਨਿਕਲਣ ਲੱਗ ਗਈ, ਨਾਲੇ ਨੀਲਾ ਹੋ ਗਿਆ ਸੀਗਾ ਪੈਰ ਸਾਰਾ। ਤੇ ਫਿਰ ਯਕਦਮ ਅਸੀਂ ਘੁੱਟ ਕੇ ਬੰਨ੍ਹ ਕੇ ਉਹਨਾਂ ਨੂੰ ਤਾਂ
ਜਦ ਹੀ ਅਸੀਂ ਸ਼ਹਿਰ ਲੈ ਗਏ, ਕੋਈ ਕੱਪੜਾ ਬੰਨ੍ਹਿਆ ਦੋ ਥਾਈਂ ਲੱਤ ਤੋਂ ਉਹਦੇ, ਮਿੰਟਾਂ 'ਚ ਹੀ ਉਂਗਲੀ ਇੰਨੀ ਨੀਲੀ ਹੋ ਗਈ ਅੱਧੀ।
ਹੋਰ ਹੁਣ ਪਤਾ ਨਹੀਂ।
ਫਟਾਫਟ ਸ਼ਹਿਰ ਨੂੰ ਲਿਜਾਣ ਦੀ ਕੀਤੀ ਅਸੀਂ ਤਾਂ ਉਹਨੂੰ। ਅਜੇ ਤੱਕ ਕਿਸੇ ਨੇ ਰਾਤੇ ਦੀ ਚੱਜ ਨਾਲ ਰੋਟੀ ਨਹੀਂ ਖਾਧੀ, ਜਿੰਨਾ ਚਿਰ ਸਾਨੂੰ ਉੱਧਰੋਂ ਫੋਨ ਨਹੀਂ ਆਇਆ ਵੀ ਠੀਕ ਠਾਕ ਹੈ ਜਾਂ ਕਿੱਦਾਂ ਆ।
ਢੋਲ ਆ, ਇਹ 'ਚ ਪਿੰਡਾਂ ਦੇ ਵਿੱਚ ਕਣਕ ਰੱਖਦੇ ਆ ਸਾਂਭ ਕੇ। ਪਿੰਡਾਂ ਦੇ ਵਿੱਚ ਇਹ 'ਚ ਕਣਕ ਸਾਂਭ ਕੇ ਰੱਖਦੇ ਆ, ਉਹ ਸਾਰੀ ਕਣਕ ਵੀ ਖਰਾਬ ਹੋ ਗਈ।
ਦੋ ਤਿੰਨ ਬੋਰੇ ਭਰੇ।
ਤੇ ਤੁਸੀਂ ਲਾਓ ਵੀ ਇਹਨਾਂ ਦੇ ਲੀੜੇ ਕੱਪੜੇ ਸਭ ਕੁਝ ਖਰਾਬ ਹੋ ਗਿਆ ਘਰ ਦਾ। ਤੇ ਵਿਚਾਰੇ ਕਹਿ ਲਓ ਵੀ ਇਸ ਵਕਤ ਇਹ ਕਹਿ ਲਓ ਵੀ ਕੁਦਰਤ ਦੀ ਮਾਰ ਹੇਠ ਆ, ਤੇ ਦੂਜਾ ਇਹਨਾਂ ਨੂੰ ਚਾਹੀਦਾ ਕਿ ਸਰਕਾਰ ਵੱਲੋਂ ਮਦਦ ਇਹਨਾਂ ਨੂੰ ਮਿਲਣੀ ਚਾਹੀਦੀ ਆ। ਹੁਣ ਅਸੀਂ ਵੀ ਇੱਥੇ ਡਰ ਡਰ ਕੇ ਪੈਰ ਧਰਦੇ ਆ, ਕਿਤੇ ਕਿਸੇ ਜਗ੍ਹਾ ਤੇ ਕੋਈ ਕੀੜਾ ਮਕੌੜਾ, ਕੋਈ ਸੱਪ ਸਪੂ।
ਤੇ ਦੂਜਾ ਲੁਧਿਆਣੇ ਵਾਸੀਆਂ ਨੂੰ ਅਪੀਲ ਆ ਜੀ ਵੀ ਜਿਹੜਾ ਵੀ ਕੋਈ ਆ ਸਕਦਾ ਤੇ ਕਿਸੇ ਹਿਸਾਬ ਨਾਲ ਕੋਈ ਮਦਦ ਕਰ ਸਕਦਾ, ਸਿੱਧਾ ਕਿਸੇ ਵਿਚੋਲੇ ਦੇ ਨੂੰ ਦੇਣ ਦੀ ਬਜਾਏ ਤੁਸੀਂ ਇਹ ਮਦਦ ਇਸ ਪਿੰਡ ਤੱਕ ਪਹੁੰਚਾਓ। ਇਹਨਾਂ ਕੋਲੇ ਪੀਣ ਵਾਲਾ ਵੀ ਸਹੀ ਪਾਣੀ ਹੈ ਨਹੀਂਗਾ। ਇਹਨਾਂ ਕੋਲੇ ਕਣਕਾਂ ਵੀ ਭਿੱਜ ਗਈਆਂ, ਇਹਨਾਂ ਦਾ ਆਟਾ ਵੀ ਗਿੱਲਾ ਹੋ ਗਿਆ, ਇਹਨਾਂ ਦੀਆਂ ਦਾਲਾਂ ਦੂਲਾਂ ਵੀ ਭਿੱਜ ਗਈਆਂ। ਇਹ ਪਿੰਡ ਵਾਸੀਆਂ ਦੇ ਕਹਿ ਲਓ ਵੀ ਸੱਪਾਂ ਕਰਕੇ ਹੁਣ ਤੁਹਾਨੂੰ ਦੱਸ ਕੇ ਹਟਿਆ ਵੀ ਇੱਕ ਉਹਨਾਂ ਨੂੰ ਜਲੰਧਰ ਲੈ ਕੇ ਗਏ ਆ ਤੇ ਸਰਕਾਰੀ ਹਸਪਤਾਲ ਦੇ ਵਿੱਚ ਉੱਥੇ ਇਲਾਜ ਅਧੀਨ ਆ। ਤੇ ਜ਼ਹਿਰੀਲੇ ਸੱਪ ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਪਹਾੜਾਂ ਤੋਂ ਰੁੜ ਕੇ ਆਏ ਆ। ਇਹ ਡੰਗਰਾਂ ਦੇ ਪੱਠੇ ਸੀਗੇ ਇੱਥੇ ਬੀਜੇ ਹੋਏ, ਸਾਰੇ ਰੁੜ ਗਏ, ਉਹ ਦੇਖੋ ਸੁੱਕ ਗਏ। ਤੇ ਤੂੜੀ ਚੋਂ ਵੀ ਦੱਸਦੇ ਆ ਵੀ ਮੁਸ਼ਕ ਆਉਂਦਾ। ਆਲੇ ਦੁਆਲੇ ਵੀ ਹਜੇ ਜਿਹੜਾ ਆਹ ਪਾਣੀ ਆ, ਇਹਦੇ ਵਿੱਚ ਵੀ ਬੂਟੇ ਸੜ ਰਹੇ ਨੇ ਤੇ ਇਹ ਵੀ ਇੱਕ ਤਰ੍ਹਾਂ ਦੇ ਬਿਮਾਰੀਆਂ ਦਾ ਘਰ ਆ। ਤੇ ਹਾਂ, ਤੇ ਮੇਰੀ ਸਰਕਾਰ ਅਤੇ ਲੁਧਿਆਣੇ ਵਾਸੀਆਂ ਨੂੰ ਅਪੀਲ ਆ ਵੀ ਇਹਨਾਂ ਪਿੰਡਾਂ ਦੇ ਵਿੱਚ ਗੇੜਾ ਮਾਰੋ ਤੇ ਇਹਨਾਂ ਵਾਸਤੇ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਨੇ, ਜਿਵੇਂ ਮੱਛਰ ਮਾਰਨ ਵਾਲੀ ਜਾਂ ਕੋਈ ਜਾਨਵਰ ਭਜਾਉਣ ਵਾਲੀ ਕੋਈ ਇਦਾਂ ਦੀਆਂ ਦਵਾਈਆਂ, ਜਾਂ ਫਿਰ ਕਹਿ ਲਓ ਵੀ ਇੱਕ ਮੇਰੇ ਹਿਸਾਬ ਨਾਲ ਤਾਂ ਪ੍ਰਸ਼ਾਸਨ ਨੂੰ ਇਹ ਵੀ ਚਾਹੀਦਾ ਕੋਈ ਇੱਕ ਅੱਧਾ ਡਾਕਟਰ ਭੇਜੇ ਇਸ ਪਿੰਡ ਦੇ ਵਿੱਚ, ਪੁੱਛ ਕੇ ਜਾਵੇ। ਚਲੋ ਜੀ, ਮੈਂ ਅਪੀਲ ਹੀ ਕਰ ਸਕਦਾ।